ਦੋਸਤੋ ਤੁਸੀਂ ਪੰਜਾਬ ਦੇ ਵਿੱਚ ਹਨੇਰੀ ਜੰਗਲ ਰਾਜ ਜਮਹੂਰੀਅਤ ਦਾ ਕਤਲ ਜਮਹੂਰੀਅਤ ਦਾ ਬਲਾਤਕਾਰ ਜਦ ਦੀਆਂ ਬਲੋਕ ਸੰਪਤੀ ਜ਼ਿਲ੍ਹਾ ਪਰਿਸ਼ਦ ਇਲੈਕਸ਼ਨਾਂ ਸ਼ੁਰੂ ਹੋਈਆਂ ਇਹ ਲੱਗਦਾ ਵਾ ਕਿ ਆਮ ਆਦਮੀ ਪਾਰਟੀ ਬੋਕਰ ਪਾਰਟੀ ਇਲੈਕਸ਼ਨ ਨਹੀਂ ਲੜ ਰਹੀ ਉਹਨਾਂ ਦੀ ਜਗ੍ਹਾ ਤੇ ਪੁਲਿਸ ਇਲੈਕਸ਼ਨ ਲੜ ਰਹੀ ਹੈ ਔਰ ਇਹਦਾ ਤਾਜ਼ਾ ਥੋੜੇ ਜਿਹੇ ਉਦਾਹਰਨ ਮੈਂ ਆਪਣੇ ਹਲਕੇ ਦੇ ਦੇਣਾ ਤੇ ਫਿਰ ਮੈਂ ਗੱਲ ਕਰਨੀਆਂ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਦੀ ਜਿਨ੍ਹਾਂ ਨੂੰ ਐਡੇ ਵੱਡੇ ਪੱਦਰ ਤੇ ਇਡੀਆਂ ਸੰਸਨੀਖੇਜ਼ ਕੰਪਲੇਂਟਸ ਗਈਆਂ ਅਵਗਿਆ ਦੀਆਂ ਪੁਲਿਸ ਦੀਆਂ ਔਰ ਧੋਖਾ ਧੜੀ ਦੀਆਂ ਉਮੀਦਵਾਰਾਂ ਦੇ ਕਾਗਜ਼ ਰੱਦ ਕਰਨ ਦੀਆਂ ਲੇਕਿਨ ਉਹ ਮੂਕ ਦਰਸ਼ਕ ਬਣ ਕੇ ਬੈਠ ਗਿਆ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਹੀ ਗਿਆ ਚੋਨ ਰਾਜ ਕਮਿਸ਼ਨ ਚੋ ਰਾਜ ਕਮਲ ਆਈਏ ਅਫਸਰ ਰਹੇ ਨੇ ਸਾਡੇ ਡੀਸੀ ਵੀ ਰਹੇ ਨੇ ਕਪੂਰਥਲਾ ਦੇ ਲੇਕਿਨ ਉਹਨਾਂ ਨੇ ਕਿਸੇ ਗੱਲ ਦੀ ਕੌਗਨੀਸ਼ੈਂਸੀ ਨਹੀਂ ਲਈ ਆਪਣੀ ਜਿੱਦਾਂ ਸੀਟ ਛੱਡ ਕੇ ਤੇ ਉਹਨਾਂ ਦੀ ਸ਼ਰਨ ਚ ਭੱਜ ਕੇ ਜਾ ਗਏ ਪਤਾ ਨਹੀਂ ਉਹਨਾਂ ਨੇ ਅਗਲੇ ਗਾਂ ਇਸ ਤੋਂ ਬਾਅਦ ਰਿਟਾਇਰਮੈਂਟ ਤੋਂ ਪਹਿਲਾਂ ਮੇਰੇ ਖਿਆਲੇ ਰਿਟਾਇਰਮੈਂਟ ਤੋਂ ਬਾਅਦ ਵੀ ਜੌਬ ਹੈ ਹੁਣ ਰਿਟਾਇਰਮੈਂਟ ਤੋਂ ਬਾਅਦ ਕੋ ਹੋਰ ਜ਼ਿਆਦਾ ਜੌਬ ਲੱਭ ਰਹੇ ਨੇ ਬੜੀ ਸ਼ਰਮਾਕਲ ਗੱਲ ਹੈ ਔਰ ਇੱਕ ਸਾਡੀ ਲੇਡੀ ਆਫੀਸਰ ਹੈ ਪੀਸੀਐਸ ਰਾਜਦੀਪ ਕੋਰ ਉਹ ਸ਼ਾਇਦ ਡਿਪਟੀ ਸਟੇਟ ਇਲੈਕਸ਼ਨ ਕਮਿਸ਼ਨਰ ਬਣਾਇਆ ਉਹਨਾਂ ਨੂੰ ਉਹਨਾਂ ਨੂੰ ਮੈਂ ਫਿਰ ਟੈਲੀਫੋਨ ਕਰ ਕਰਕੇ ਥੱਕ ਗਿਆ ਟੈਲੀਫੋਨ ਨੇ ਚੱਕਿਆ ਉਹਨਾਂ ਦੇ ਲੈਂਡਲਾਈਨ ਤੇ ਵੀ ਕੀਤਾ ਟੈਲੀਫੋਨ ਨੇ ਚੱਕਿਆ ਇਹਨਾਂ ਬਾਰੇ ਮੈਂ ਥੋੜੀ ਜੀ ਬਾਅਦ ਚ ਗੱਲ ਕਰਦਾ ਪਹਿਲਾਂ ਆਪਣੇ ਹਲਕਾ ਭੁਲੱ ਕਾ ਮੇਰੇ ਕੋਲ ਜਿਹੜੇ ਸੱਜਣ ਬੈਠੇ ਨੇ ਉਹਨਾਂ ਚੋਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਆ ਜਿਹੜੇ ਨੇ ਇਹ ਪੂਰਨ ਸਿੰਘ ਨੇ ਇਹ ਸਾਡਾ ਲਖਨਕੇ ਪੱਡੇ ਜ਼ੋਨ ਸੀਗਾ ਆ ਇਹਨਾਂ ਦਾ ਐਸ்சி ਸਰਟੀਫਿਕੇਟ ਹੈ ਔਰ ਇਹਨਾਂ ਦੇ ਪੇਪਰ ਰਿਜੈਕਟ ਕਰਤੇ ਕਿ ਤੂੰ ਤਾਂ ਸ਼ੈਡਿਊਲ ਕਾਸਟ ਹੈ ਹੀ ਨਹੀਂਗਾ ਮਤਲਬ ਐਡਾ ਵੱਡਾ ਟੱਕਾ ਦਲਿਤ ਵਰਗ ਦੇ ਲੋਕਾਂ ਦੇ ਨਾਲ ਕਿਉਂਕਿ ਹਾਰਦੇ ਸੀ ਬਿਲਕੁਲ ਬੁਰੀ ਤਰ੍ਹਾਂ ਦੇ ਨਾਲ ਅਗਲਾ ਇੱਕ ਸਾਡਾ ਜ਼ੋਨ ਸੀ ਸਿਮਿਲਰ ਲੋ ਆ ਨਹੀਂ ਸਕੀ ਸਾਡੀ ਭੈਣ ਆ ਉੱਥੇ ਧਾਲੀਵਾਲ ਬੇਟ ਉਹਨਾਂ ਦਾ ਪਿੰਡ ਆ ਔਰ ਜਸਵਿੰਦਰ ਸਿੰਘ ਦੀ ਘਰੋਂ ਇਲੈਕਸ਼ਨ ਲੜ ਰਹੀ ਸੀਗੀ ਔਰ ਵੱਡੇ ਜ਼ੋਨ ਵੱਡੇ ਬੇਡ ਜ਼ੋਨ ਸੀ ਰਿਜ਼ਰਵ ਜ਼ੋਨ ਸੀਗਾ ਉਹਨਾਂ ਦੇ ਕੋਲ ਸਾਰੇ ਪਰਿਵਾਰ ਦੇ ਕੋਲ ਸ਼ੈਡਿਊਲ ਕਾ ਸਰਟੀਫਿਕੇਟ ਆ ਲੇਕਿਨ ਉਹਨਾਂ ਦੇ ਪੇਪਰ ਰਿਜੈਕਟ ਕਰ ਦਿੱਤੇ ਔਰ ਆ ਮੇਰੇ ਨਾਲ ਦੋ ਸਾਡੇ ਨੌਜਵਾਨ ਸਾਥੀ ਬੈਠੇ ਨੇ ਗੁਰਜੀਤ ਸਿੰਘ ਔਰ ਜੋਬਨ ਸਿੰਘ ਪਿੰਡ ਚੱਕੋ ਕੀ ਇਹਨਾਂ ਤੇ ਇਲਜ਼ਾਮ ਲਾ ਦਿੱਤਾ ਜੀ ਕਿ ਤੁਸੀਂ ਤਾਂ ਨਜਾਇਜ਼ ਕਬਜ਼ੇ ਹੋ ਤੁਹਾਡਾ ਜਿਹੜਾ ਨਜਾਇਜ਼ ਕਬਜ਼ਾ ਵਾ ਉਹ ਖਸਰਾ ਨੰਬਰ 91/22/2 ਉਦੀ ਮੈਂ ਫਿਰ ਸਾਰੀ ਪਟਵਾਰੀ ਤੋਂ ਰਿਪੋਰਟ ਮੰਗਾਈ ਜੀ ਟੋਟਲ ਡਿਟੇਲ ਇੱਥੇ ਖਸਰਾ ਨੰਬਰ ਥੱਲੇ ਜਾ ਕੇ ਤੁਸੀਂ ਪੜ੍ਹ ਸਕਦੇ ਹੋ ਖਸਰਾ ਨੰਬਰ 99/22/2 160 ਸਫੇ ਦੀ ਇਹ ਅਸੀਂ ਡਾਊਨਲੋਡ ਕਰਾਈ ਉਹਦੇ ਵਿੱਚ ਇਹਨਾਂ ਦੋਨਾਂ ਦੇ ਇਹਨਾਂ ਤੇ ਲਿਖਤਾ ਬੀਡੀਓ ਨਡਾਲਾ ਨੇ ਇੱਕ ਫਰਜ਼ੀ ਰਿਪੋਰਟ ਬਣਾ ਕੇ ਝੂਠੀ ਕਹਿ ਪਾ ਕੇ ਜੋਬਨ ਸਿੰਘ ਤੇ ਗੁਰਜੀਤ ਸਿੰਘ ਜਿਹੜੇ ਨੇ ਇਹਨਾਂ ਦੇ ਕੋਲ ਨਜਾਇਜ਼ ਕਬਜ਼ਾ ਪੰਚਾਇਤ ਲੈ ਲੈਂਦਾ ਜਦ ਕਿ ਜਿਹੜਾ ਇਹ ਖਸਰਾ ਨੰਬਰ ਜਦੋਂ ਅਸੀਂ ਸਰਚ ਕੀਤਾ ਉਦੇ ਵਿੱਚ ਕੋਈ ਨਜਾਇਜ਼ ਕਬਜ਼ਾ ਨਹੀਂ ਲਗਿਆ ਇੱਕ ਬਹੁਤ ਹਾਸੋਣੀ ਗੱਲ ਕੀਤੀ ਇਹਨਾਂ ਨੇ ਕਿ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਇੱਕ ਕੈਂਡੀਡੇਟ ਸੀ ਕਸ਼ਮੀਰ ਸਿੰਘ ਕਸ਼ਮੀਰ ਸਿੰਘ ਨੇ ਇਲੈਕਸ਼ਨ ਲੜੀ ਜੀ ਆ ਤੁਹਾਡੇ ਉਹਨੇ ਕਾਗਜ਼ ਪਰੇ ਲਖਨ ਕੇ ਪੱਡੇ ਟੈਸੀ ਜ਼ੋਨ ਚੋਂ ਔਰ ਉਸ ਨੂੰ ਡਿਕਲੇਅਰ ਕਰ ਦਿੱਤਾ ਗਿਆ ਜੀ ਜੋ ਕਰਾਰ ਦੇ ਦਿੱਤਾ ਦੂਸਰੇ ਰਮੀਦੀ ਜ਼ੋਨ ਚੋਂ ਉਹਨੂੰ ਪਤਾ ਕਿ ਜਿਹੜਾ ਜ਼ੋਨ ਦਾ ਕੈਂਡੀਡੇਟ ਹੈ ਉੱਥੋਂ ਇਲੈਕਸ਼ਨ ਲੜ ਸਕਦਾ ਉਹ ਬਾਹਰ ਦੇ ਜ਼ੋਨ ਤੋਂ ਜਾ ਕੇ ਇਲੈਕਸ਼ਨ ਨਹੀਂ ਲੜ ਸਕਦਾ ਅਪਲਾਈ ਉਹਨੇ ਕੀਤਾ ਕਸ਼ਮੀਰ ਸਿੰਘ ਨੇ ਆ ਤੁਸੀਂ ਪੜ ਸਕਦੇ ਆ ਉਹਦਾ ਪਿੰਡ ਲਖਣਕੇ ਪੱਡੇ ਆ ਲਖਣਕੇ ਪੱਡੇ ਆਪਣੇ ਆਪ ਦੇ ਵਿੱਚ ਇੱਕ ਜ਼ੋਨ ਆ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸਨੇ ਅਪਲਾਈ ਕੀਤਾ ਸੀਗਾ ਤੇ ਇਹਨੂੰ ਜਿਹੜਾ ਯੋਗ ਕਰਾਰ ਦਿੱਤਾ ਆ ਰੁਮੀਦੀ ਜ਼ੋਨ ਹੈਗਾ 16 ਨੰਬਰ ਜੀ ਆ ਆ ਲਾਈਨ ਪੂਰੀ ਪੜਾ ਦੇ ਇਹਨਾਂ ਨੂੰ ਰੁਮੀਦੀ ਜ਼ੋਨ ਤੋਂ ਅੱਗੇ-ਅੱਗੇ ਚੱਲ ਕੇ ਕਸ਼ਮੀਰ ਸਿੰਘ ਨੂੰ ਯੋਗ ਕਰਾਰ ਦਿੱਤਾ ਰ ਸ਼ੋਮਨੀ ਕਾਲੀ ਦਲ ਦੇ ਕੈਂਡੀਡੇਟ ਦਾ ਲਖਣਕੇ ਪੱਡੇ ਤੋਂ ਅਪਲਾਈ ਕੀਤਾ ਇੱਕ ਜ਼ੋਨ ਤੋਂ ਤੇ ਯੋਗ ਕਰਾਰ ਦਿੱਤਾ ਉਹਨੂੰ ਜਦੋਂ ਮੈਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਬਜਾਏ ਕਿ ਚੋਣ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਨੇ ਕਿ ਇਹਦੇ ਕਾਗਜ਼ ਬਹਾਲ ਕਰਾਉਂਦੇ ਲਖਣਕੇ ਪੱਡੇ ਵਿੱਚ ਇਹਨਾਂ ਨੇ ਕਹਿੰਤਾ ਸਾਡੇ ਤੋਂ ਤਾਂ ਜੀ ਤੁਸੀਂ ਲਿਖਦੇ ਹੋ ਇਹਨਾਂ ਨੇ ਆਪ ਹੀ ਦਿੱਤਾ ਥੱਲੇ ਮਿਲੀ ਭੁਗਤ ਨਾਲ ਪੁਲੱਥ ਦੇ ਰਿਟਰਨਿੰਗ ਆਫਸਰ ਨੂੰ ਕਹਿੰਤਾ ਤੂੰ ਲਿਖ ਦੇ ਕਲੈਰੀਕਲ ਮਿਸਟੇਕ ਹੋ ਗਈ ਹੈ ਔਰ ਕਲੈਰੀਕਲ ਮਿਸਟੇਕ ਹੋ ਸਕਦੀ ਜਿੱਦੋਂ ਲਿਸਟਾਂ ਲੱਗ ਗਈਆਂ ਜੀ ਸਾਰਾ ਕੁਝ ਸਾਹਮਣੇ ਡਿਸਪਲੇ ਹੋ ਗਿਆ ਉਸ ਤੋਂ ਬਾਅਦ ਤੁਸੀਂ ਕਹਿੰਨੇ ਕਲੈਰੀਕਲ ਮਿਸਟੇਕ ਹੋ ਗਈ ਹੈ ਤੇ ਸਟੇ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਨੇ ਮੰਨ ਲਿਆ ਜੀ ਚਲੋ ਕੋਈ ਗੱਲ ਨਹੀਂ ਹੈਗੀ ਜੀ ਔਰ ਅੱਗੇ ਆਜੋ ਤੁਸੀਂ ਬਹੁਤ ਹੋਰ ਇੱਕ ਐਕਸਟ੍ਰੀਮ ਡੁਪਲੀਕੇਸੀ ਇੱਕ ਤਲਵੰਡੀ ਕੋਕਾ ਸਾਡਾ ਇੱਕ ਜ਼ੋਨ ਹੈ ਜੀ ਜ਼ੋਨ ਨੰਬਰ 11 ਹੈ ਸ਼ਾਇਦ 11 ਨੰਬਰ ਜ਼ੋਨ ਹੈ ਤੁਸੀਂ ਪੜੋ ਇੱਥੋਂ ਇੱਥੋਂ ਸ਼ੁਰੂ ਕਰੋ ਇੱਥੇ ਆਊਗਾ ਤੁਹਾਨੂੰ ਅ ਰਾਜਵਿੰਦਰ ਜਾਂ ਰਜਿੰਦਰ ਕੌਰ ਧਰਮ ਪਤਨੀ ਹੈ Pritam Singh ਦੀ ਅੱਛਾ ਇਹ ਕੈਂਡੀਡੇਟ ਜਦੋਂ ਬਣਿਆ ਬਣੀ ਇਹਨੂੰ ਇਹਦੇ ਹਸਬੰਡ ਨੇ ਅੱਗੇ Pritam Singh ਨੇ ਇਹਦੀ ਤਾਇੀਦ ਉਮੀਦ ਕਰ ਦਿੱਤੀ ਮਤਲਬ ਇਹਨੂੰ ਪ੍ਰੋਪੋਜ਼ਰ ਇਹਦਾ ਬਣ ਗਿਆ ਇਹਦਾ ਹਸਬੰਡ ਹੀ ਤੇ ਜਦੋਂ ਹਸਬੰਡ ਨੇ ਭਰੇ ਕਾਗਜ਼ Pritam Singh ਨੇ ਇੱਥੇ ਕਿਤੇ ਤੇ ਉਹਨੂੰ ਉਹਨੂੰ ਸੈਕੰਡ ਕਰਤਾ Raj Rajvinder Kaur ਨੇ ਤੇ ਇਹਨਾਂ ਦੋਨਾਂ ਨੂੰ ਆਮ ਆਦਮੀ ਪਾਰਟੀ ਦੇ ਯੋਗ ਕਰਾਰ ਦੇ ਦਿੱਤਾ ਮਤਲਬ despight پورا ਇਹਨਾਂ ਨੂੰ ਲਿਖਤੀ ਰਿਕਾਰਡ ਦਿੱਤਾ ਕਿ ਇਹ ਤਾਂ 100% ਇੱਕ ਫਰਾਡ ਕੇਸ ਆ ਕਿ ਹਸਬੰਦ ਨੇ ਵਾਈਫ ਨੂੰ ਕਰਤਾ ਪ੍ਰਪੋਜ਼ ਤੇ ਵਾਈਫ ਨੇ ਹਸਬੰਦ ਨੂੰ ਕਰਤਾ ਪ੍ਰਪੋਜ਼ ਜਿਹੜੀ ਕਿ ਗ੍ਰੋਸ ਵਾਇਲੇਸ਼ਨ ਆਫ ਪੰਚਾਇਤੀ ਪੰਜਾਬ ਪੰਚਾਇਤੀ ਰਾਜ ਐਕਟ 1994 ਦੇ ਰੂਲਸ ਆ ਲੇਕਿਨ ਉਹਦੇ ਕਾਗਜ਼ ਰੱਦ ਨਹੀਂ ਕੀਤੇ ਸਾਡੇ 4 ਜ਼ੋਨਾਂ ਚੋਂ ਜਿੱਤੇ ਹੋਏ ਉਮੀਦਵਾਰਾਂ ਦੇ ਕਾਗਜ਼ ਜਿਹੜੇ ਰੱਦ ਕਰਤੇ ਚੱਕੋ ਕੀ ਜ਼ੋਨ ਤੋਂ ਇਹਨਾਂ ਦੇ ਰੱਦ ਕੀਤੇ ਨੇ ਔਰ ਇਹਦਾ ਮਤਲਬ ਹੈ ਕਿ ਉਹਨਾਂ ਨੇ ਪਠਾਨ ਵਿੱਚ ਬੋਕਰ ਪਾਰਟੀ ਨੇ ਪਹਿਲਾਂ ਹੀ ਆਪਣੀ ਹਾਰ ਕਬੂਲੀ ਇਸ ਗੱਲ ਨੂੰ ਛੱਡ ਦਿਓ ਹੁਣ ਮੈਂ ਲਾਰਜ ਇਸ਼ੂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਇੱਕ ਆਡੀਓ ਰਿਲੀਜ਼ ਕੀਤੀ ਸੁਖਵੀਰ ਸਿੰਘ ਬਾਦਲ ਨੇ ਐਸਐਸਪੀ ਵਰੁਣ ਸ਼ਰਮਾ ਪਟਿਆਲੇ ਦੀ ਉਹ ਕਾਨਫਰੈਂਸ ਕਾਲ ਦੇ ਉੱਤੇ ਆਫਸਰਸ ਨਾਲ ਹੈ ਔਰ ਨਾਮ ਲੈ ਰਿਹਾ ਕਿ ਡੀਐਸਪੀ ਨਾਬਾ ਕੌਣ ਹੈ ਕਿੱਥੇ ਆ ਡੀਐਸਪੀ ਜਿਹੜਾ ਹੈਗਾ ਪਾਤੜਾ ਨਾਲ ਵੀ ਗੱਲ ਕਰਾਓ ਫੁਲਾਨੇ ਜਿਹੜਾ ਸਬ ਇੰਸਪੈਕਟਰ ਹੈਗਾ ਇਨਚਾਰਜ ਸਿਕਿਉਰਿਟੀ ਦਾ ਉਹ ਵਰੁਣ ਸ਼ਰਮਾ SSP ਪਟਿਆਲਾ ਉਸ ਕਾਨਫਰੈਂਸ ਕਾਲ 'ਚ ਇੱਕ ਸਾਫ਼ ਕਹਿ ਰਿਹਾ ਵਾ ਕਿ ਜਿਹੜੇ ਵਿਰੋਧੀਆਂ ਦੇ ਉਮੀਦਵਾਰ ਆ ਉਹਨਾਂ ਨੂੰ ਜਾਂ ਤਾਂ ਘਰਾਂ-ਘਰਾਂ ਚੱਕ ਲਓ ਜਾਂ ਉਹਨਾਂ ਨੂੰ ਰਾਹ ਦੇ ਵਿੱਚ ਚੱਕ ਲਓ ਜਦੋਂ ਉਹ ਸਰਕਾਰੀ ਬਿਲਡਿੰਗ ਵਿੱਚ ਪਹੁੰਚ ਗਏ ਉੱਥੇ ਨਾ ਚੱਕਿਓ ਕਿਉਂਕਿ ਉੱਥੇ ਬਦਨਾਮੀ ਬਹੁਤ ਹੁੰਦੀ ਉੱਥੇ ਮੀਡੀਆ ਬਹੁਤ ਹੁੰਦਾ ਵਾ ਅੱਛਾ ਸੁਖਬੀਰ ਬਾਦਲ ਨੇ ਜਦੋਂ ਇਹ ਵੀਡੀਓ ਸ਼ੇਅਰ ਆਡੀਓ ਸ਼ੇਅਰ ਕੀਤੀ ਉਹਦੇ ਬੇਤਹਾਸ਼ਾ ਲੋਕਾਂ ਨੇ ਸ਼ੇਅਰ ਕੀਤੀ ਬਜਾਏ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਨੇ ਕਿ ਉਸ SSP ਦੇ ਖਿਲਾਫ ਐਕਸ਼ਨ ਲੈਣਾ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਚੱਕ ਕੇ ਜਿਹੜੇ ਪੱਤਰਕਾਰਾਂ ਨੇ ਪਹਿਲਾਂ ਸਟਾਰਟਿੰਗ ਫਰੋਮ ਸੁਖਵੀਰ ਬਾਦਲ ਔਰ ਉਸ ਤੋਂ ਬਾਅਦ ਰਤਨਦੀਪ ਸਿੰਘ ਢਾਲੀਵਾਲ ਜਿਹੜੇ ਸਾਡੇ ਇੱਕ ਇੰਡੀਪੈਂਡੈਂਟ ਚਲਾਉਂਦੇ ਨੇ ਟੈਲੀਵਿਜ਼ਨ ਆਰਐਮਬੀ ਟੈਲੀਵਿਜ਼ਨ ਚਲਾਉਂਦੇ ਨੇ ਉਹਨਾਂ ਤੇ ਉਹਨਾਂ ਨੂੰ ਐਡੀਜੀਪੀ ਲਾਅ ਐਂਡ ਆਰਡਰ ਨੇ ਨੋਟਿਸ ਕਰਦੇ ਹੋਏ 6 6 ਬੰਦਿਆਂ ਨੂੰ ਉਲਟਾ ਚੋਰ ਜਿਹੜੀ ਆ ਪੁਲਿਸ ਉਸ ਆਡੀਓ ਦੀ ਚੋਰ ਬਣਾ ਰਹੀ ਸੋ ਆ ਅਰਾਜਕਤਾ ਤੇ ਜੰਗਲ ਦਾ ਰਾਜ ਇਸ ਵਕਤ ਫੈਲਿਆ ਸਾਡੇ ਹਲਕੇ ਦੇ ਡਾਇਰੈਕਟਲੀ ਦੋ ਬੰਦਿਆਂ ਦੇ ਪੁਲਿਸ ਨੇ ਪਰਚੇ ਦਰਜ ਕਰਤੇ ਪੂਰਨ ਸਿੰਘ ਤੇ ਕੇਸ ਰਜਿਸਟਰ ਕਰਤਾ ਸਾਡਾ ਕੈਂਡੀਡੇਟ ਸੀਗਾ ਫਰਜ਼ੀ ਬਿਲਕੁਲ ਝੂਠਾ ਮਨਕਰਤ 4 ਮਹੀਨੇ ਪੁਰਾਣੇ ਕੋਈ ਮੰਡ ਵਿੱਚ ਰਾਸ਼ਨ ਚੋਰੀ ਅਖੋਤੀ ਸਰਕਾਰੀ ਹੋਇਆ ਉਹਤੇ ਕਰਤਾ ਇੱਕ ਸਾਡੀ ਜ਼ਿਲ੍ਹਾ ਪਰਿਸ਼ਦ ਦੀ ਕੈਂਡੀਡੇਟ ਆ ਨਰਿੰਦਰਜੀਤ ਕੌਰ ਐਮਏ ਬੀਏਡ ਆ ਨੰਗਲੂਬਾਣਾ ਜ਼ੋਨ ਤੋਂ ਕੈਂਡੀਡੇਟ ਆ ਇੱਕ ਉਹਦੇ ਹਸਬੰਦ ਤੇ ਪ੍ਰੋਫੈਸਰ ਜਸਵਿੰਦਰ ਸਿੰਘ ਕੂਕੇ ਤੋਂ ਜਿਹੜੇ ਕਿ ਬਲਾਕ ਸਮਤੀ ਦੇ ਮੈਂਬਰ ਐ ਇੱਕ ਉਹਨਾਂ ਤੇ ਪਰਚਾ ਦਰਜ ਕਰਤਾ ਚੋਰੀ ਦਾ ਬਾਕੀ ਚਲੋ 20 25 ਬੰਦਿਆਂ ਨੂੰ ਹੋਰ ਇੰਪਲੀਕੇਟ ਕਰ ਲਿਆ ਫਾਲਸਲੀ ਅਸੀਂ ਸਾਰੀ ਕੰਪਲੇਂਟ ਕਨਸਰਨਿੰਗ ਜਿਹੜਾ ਚੌਂਕੀ ਇਨਚਾਰਜਾ ਨੜਾਲੇ ਦਾ ਔਰ ਜੇ ਥਾਣੇ ਵਿੱਚ ਸੁਭਾਨਪੁਰ ਚ ਪਰਚੇ ਦਰਜ ਹੋਏ ਔਰ ਜਿਹੜੇ ਪੁਲਾਥੋ ਵਾਲੇ ਨੇ ਐਸਐਚਓ ਨੇ ਰੇਡ ਕੀਤਾ ਲਖਣਕੇ ਪੱਡੇ ਗੁਰਪ੍ਰੀਤ ਸਿੰਘ ਸਾਡੇ ਵਾਈਸ ਚੇਰਮੈਨ ਰਹੇ ਨੇ ਬਲਾਕ ਸੰਮਤੀ ਦੇ ਮੈਂ ਘੱਟੋ ਘੱਟ 10 ਈਮੇਲਾਂ ਪੱਥਾਂ ਦੇ ਸਮੇਤ ਪ੍ਰੂਫਸ ਦੇ ਸਮੇਤ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਰਾਜਕਮਲ ਚੌਧਰੀ ਦੇ ਦਫਤਰ ਵਿੱਚ ਕੀਤੀਆਂ ਉਹਨਾਂ ਨਾਲ ਘੱਟੋ ਘੱਟ 10 ਵਾਰੀ ਗੱਲ ਕੀਤੀ ਟੈਲੀਫੋਨ ਤੇ ਹਾਲਾਂਕਿ ਉਹ ਪੀਸੀਐਸ ਜਿਹੜੀ ਸਾਡੀ ਬੀਬੀ ਆ ਰਾਜਦੀਪ ਕੌਰ ਉਹ ਤਾਂ ਆਈ ਨਹੀਂ ਟੈਲੀਫੋਨ ਤੇ ਲੇਕਿਨ ਰਾਜਕਮਲ ਨੂੰ ਕਨਵਿੰਸ ਕੀਤਾ ਚੰਗੀ ਤਰ੍ਹਾਂ ਨਾਲ ਕਿ ਸਾਰਾ ਹੋ ਰਿਹਾ ਕਿਸੇ ਐਸਐਚਓ ਦੇ ਖਿਲਾਫ ਕੋਈ ਐਕਸ਼ਨ ਨਹੀਂਗਾ ਕਿਸੇ ਅਫਸਰ ਦੀ ਕੋਈ ਜਵਾਬ ਤਲਬੀ ਨਹੀਂ ਕੀਤੀ ਗਈ ਕਿਸੇ ਆਰਓ ਨੂੰ ਉਹਨਾਂ ਨੇ ਇਹ ਨਹੀਂ ਪੁੱਛਿਆ ਕਿ ਤੈਯਦ ਮਯੀਦ ਕਰਨ ਵਾਲੇ ਦੋਨਾਂ ਕੈਂਡੀਡੇਟਾਂ ਨੂੰ ਯੋਗ ਕਰਾਰ ਦਿੱਤਾ ਤੇ ਜਿਹੜੇ ਸਾਡੇ ਐਸਸੀ ਕੈਂਡੀਡੇਟ ਸੀਗੇ ਇਹਨਾਂ ਨੂੰ ਤੁਸੀਂ ਪੇਪਰ ਰਿਜੈਕਟ ਕਰਤੇ ਤੇ ਇਹਨਾਂ ਦੀ ਇੱਕ ਫਰਜ਼ੀ ਗਰਦਬਰੀ ਦਿਖਾ ਕੇ ਝੂਠੀ ਰਿਪੋਰਟ ਵੀਡੀਓ ਨਡਾਰੇ ਤੋਂ ਲੈ ਕੇ ਇਹਨਾਂ ਦੇ ਪੇਪਰ ਚ ਚੱਕ ਕਰਤੇ ਮੈਂ ਪਹਿਲੀ ਵਾਰ 70 ਸਾਲਾਂ 'ਚ ਇਹ ਕਹਿੰਦੇ ਨਾ ਰੋਜ਼ ਕਿ 70 ਸਾਲ 'ਮੇ ਇਹ ਨਹੀਂ ਹੋ 17 ਸਾਲਾਂ 'ਚ ਸਾਡੀ ਜਮਹੂਰੀਅਤ ਦਾ ਐਡਾ ਵੱਡਾ ਬਲਾਤਕੋਰ ਬਲਾਤਕਾਰ ਐਡਾ ਵੱਡਾ ਵੋਟ ਚੋਰੀ ਦਾ ਮਾਮਲਾ ਨਹੀਂ ਕਦੀ ਆਇਆ ਜਿਹੜਾ ਅੱਜ ਪੰਜਾਬ ਦੇ ਵਿੱਚ ਆਇਆ ਕੇਜਰੀਵਾਲ ਉਦਾਂ ਦਾ ਕਹਿੰਦਾ ਨਾ ਬੀਜੇਪੀ ਨੂੰ ਕਿ ਵੋਟ ਚੋਰੀ ਕਰ ਰਹੇ ਜੀ ਔਰ ਰਾਹੁਲ ਗਾਂਧੀ ਦਾ ਬੜਾ ਤਕੜਾ ਕੈਂਪੇਨ ਉਹਦੇ ਪੈਰ ਫਸਾਉਣਾ ਚਾਹੁੰਦਾ ਵਾ ਤੇ ਪਰ ਪੰਜਾਬ ਦੇ ਵਿੱਚ ਤੋਂ ਤੁਸੀਂ ਪਹਿਲਾਂ ਟਰਾਲੀ ਚੋਰ ਸੀ ਤੁਹਾਨੂੰ ਕਹਿੰਦੇ ਲੋਕੀ ਹੁਣ ਤਾਂ ਤੁਸੀਂ ਵੋਟ ਚੋਰ ਵੀ ਸਾਬਤ ਹੋ ਗਏ ਪਹਿਲਾਂ ਟਰਾਲੀ ਚੋਰ ਤੁਹਾਡੀਆਂ ਟਰਾਲੀਆਂ ਲੰਬੀਆਂ 90 ਤੋਂ ਤੇ ਹੁਣ ਤਾਂ ਤੁਸੀਂ ਪੰਜਾਬ ਦੇ ਵਿੱਚ ਅ ਇੰਨਾ ਵੀ ਤੁਹਾਡਾ ਮਾਦਾ ਨਹੀਂਗਾ ਕਿ ਕਿਤੇ ਆਪੋਜੀਸ਼ਨ ਇਲੈਕਸ਼ਨ ਜਿੱਤ ਨਾ ਜਾਵੇ ਤੇ ਤੁਸੀਂ ਹੁਣ ਵੋਟਾਂ ਚੋਰੀ ਵੀ ਕਰਤੀਆਂ ਵੋਟਾਂ ਦੇ ਉੱਤੇ ਸਿੱਧਾ ਡਾਕਾ ਮਰਦਾ ਪਰ ਮੈਨੂੰ ਬਹੁਤ ਜ਼ਿਆਦਾ ਅਫਸੋਸ ਰਾਜਕਮਲ ਚੌਧਰੀ ਤੇ ਆ ਤੂੰ ਇੱਕ ਆਈਐਸ ਆਫਸਰ ਰਿਆਂ ਵਾ ਤੈਨੂੰ ਲੋਕਾਂ ਨੇ ਕਿਹਾ ਕਿ ਜਮਹੂਰੀਅਤ ਦਾ ਤੈਨੂੰ ਰਖਵਾਲਾ ਬਣਾਇਆ ਕਸਟੋਡੀਅਨ ਬਣਾਇਆ ਤੁਸੀਂ ਤਾਂ ਉਸ ਅੱਡੇ ਨੂੰ ਦਫ਼ਤਰ ਨੂੰ ਆਪਣਾ ਬੋਕਰ ਪਾਰਟੀ ਦਾ ਆਮ ਆਦਮੀ ਪਾਰਟੀ ਦਾ ਅੱਡਾ ਬਣਾ ਦਿੱਤਾ ਵਾ ਔਰ ਤੁਸੀਂ ਅਫਸਰਾਂ ਨੂੰ ਰਾਹ ਦੱਸਨੇ ਹੋ ਕਿ ਇਹਨੂੰ ਕਹਦੇ ਕਲੈਰੀਕਲ ਮਿਸਟੇਕ ਆ ਇਹਦੀ ਕੋਈ ਗੱਲ ਨਹੀਂ ਕਿਸੇ ਇੱਕ ਸਾਰੀ ਚਲਦੀ ਇਲੈਕਸ਼ਨ ਵਿੱਚ ਕਿਸ ਕਿਤੇ ਕੋਈ ਪੁਖਤਾ ਐਕਸ਼ਨ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਦੇ ਲਈ ਇਹ ਮੈਂ ਸਮਝਦਾ ਕਿ ਉਹ ਆਪਣੀ ਅਥਾਰਟੀ ਤੋਂ ਫਿਰ ਇਸ ਤਰ੍ਹਾਂ ਦੀਆਂ ਬਿਲਡਿੰਗਾਂ 'ਚ ਬੈਠੇ ਅਫਸਰਾਂ ਨੂੰ ਕਰਾਉਣਾ ਕੀ ਅਸੀਂ ਇਹ ਘੱਟੋ ਘੱਟ ਰਾਜਕਮਲ ਚੌਧਰੀ 20 ਲੱਖ ਰੁਪਏ ਪੈਂਦਾ ਪੰਜਾਬ ਸਰਕਾਰ ਨੂੰ ਇਦੇ ਕੋ ਪਤਾ ਨਹੀਂ ਕਿੰਨੀ ਸਿਕਿਉਰਿਟੀ ਹੋਵੇਗੀ ਇਹਦੇ ਕੋ ਘੱਟੋ ਘੱਟ 2-4 ਕਨਾਲ ਦਾ ਕੋਠੀ ਪੰਜਾਬ ਚੰਡੀਗੜ੍ਹ ਦੇ ਹੈੱਡਕੁਆਰਟਰ ਬੰਗੇ ਸ਼ਹਿਰ ਚ ਹੋਊਗੀ ਇਹ ਘੱਟੋ ਘੱਟ 2.5 ਲੱਖ ਰੁਪਏ ਮਹੀਨੇ ਦੀ ਤਨਖਾਹ ਲੈਂਦੇ ਹੋਣਗੇ ਫਿਰ ਇਹਦੇ ਕੋ ਨੌਕਰ ਚੱਕਰ ਹੋਣਗੇ ਫਿਰ ਇਹਦੇ ਕੋ ਡਰਾਈਵਰ ਹੋਊਗਾ ਫਿਰ ਇਹਦੇ ਕੋ ਸਿਕਿਉਰਿਟੀ ਆਉਣਗੇ ਇਹ ਬੰਦਾ 3 ਲੱਖ ਰੁਪਏ ਨੂੰ ਪੰਜਾਬ ਦੇ ਖਜ਼ਾਨੇ ਤੇ ਪੈ ਰਿਆ ਪਰ ਕੰਮ ਨਹੀਂ ਕੋ ਕਰਨਾ ਤੇ ਕੰਮ ਕਰਨਾ ਵਾ ਪੁਲਿਸ ਤੰਤਰ ਦੇ ਕਹਿਣ ਤੇ ਤਾਂ ਮੈਂ ਵੀਰੋ ਦੁਬਾਰਾ ਦੁਬਾਰਾ ਕਹਿ ਰਿਹਾ ਕਿ ਅੱਜ ਪੰਜਾਬ ਪੁਲਿਸ ਸਟੇਟ ਹੈ ਕੱਲ ਬਲਵਿੰਦਰ ਸਿੰਘ ਮਾਲੀ ਨੇ ਕਿਹਾ ਇਹ ਉਹ ਦਿਨ ਦੂਰ ਨੇਗਾ ਜਦੋਂ ਪੰਜਾਬ ਦੇ ਵਿੱਚ ਟਾਰਗੇਟ ਕਿਲਿੰਗਸ ਹੋਣਗੀਆਂ ਟਾਰਗੇਟ ਕਿਲਿੰਗਸ ਜਿਵੇਂ ਇੰਡੀਆ ਦੀ ਡੀਪ ਸਟੇਟ ਨੇ ਹਰਦੀਪ ਨਿਜਰ ਦਾ ਕਤਲ ਕੈਨੇਡਾ ਵਿੱਚ ਕਰਵਾਇਆ ਡੀਪ ਸਿੱਧੂ ਦਾ ਐਕਸੀਡੈਂਟ ਇੱਥੇ ਸਾਡੇ ਪੰਜਾਬ ਹਰਿਆਣੇ ਦੇ ਵਿੱਚ ਕਰਵਾਇਆ ਗਿਆ ਔਰ ਬਹੁਤ ਸਾਰੇ ਲੋਕਾਂ ਨੂੰ ਵਿਦੇਸ਼ਾਂ 'ਚ ਜਾ ਕੇ ਏਜੰਸੀਆਂ ਦੇ ਬੰਦਿਆਂ ਨੇ ਮਰਵਾ ਲਾ ਆਹ ਜਿਹੜਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਬਦਲਾਅ ਦੀ ਗੱਲ ਕਰਦੇ ਸੀ ਇਨਕਲਾਬ ਦੀ ਗੱਲ ਕਰਦੇ ਸੀਗੇ ਇਹ ਜਦੋਂ ਕਿਤੇ ਨੌਬਤ ਆ ਗਈ ਐਡੇ ਜ਼ਾਲਮ ਨੇ ਇਹ ਆਪਣੀਆਂ ਵਿਰੋਧੀਆਂ ਨੂੰ ਫਿਜ਼ਿਕਲੀ ਐਲੀਮੀਨੇਟ ਕਰਾ ਸਕਦੇ ਕਿਸੇ ਦਾ ਐਕਸੀਡੈਂਟ ਕਰਵਾ ਸਕਦੇ ਆ ਕਿਸੇ ਦਾ ਕਿਸੇ ਹੋਰ ਸਾਜ਼ਿਸ਼ ਦੇ ਨਾਲ ਗੈਂਗਸਟਰਾਂ ਤੇ ਕੋਲੋਂ ਕਤਲ ਕਰਾ ਸਕਦੇ ਆ ਆ ਤਾਂ ਸਾਡੇ ਪੰਜਾਬ ਦੀ ਯਾਰ ਨੌਬਤਾਈ ਪਈ ਆ ਔਰ ਇਹਨਾਂ ਦਾ ਪੁਲਿਸ ਸਟੇਟ ਦਾ ਤੇ ਇਹਨਾਂ ਦੀ ਟਾਰਗੇਟ ਕਿਲਿੰਗ ਦਾ ਸਬੂਤ ਤੁਹਾਡੇ ਸਾਹਮਣੇ ਝੂਠੇ ਪੁਲਿਸ ਮੁਕਾਬਲਿਆਂ ਦੀ ਇੱਕ ਦੌਰ ਚੱਲਿਆ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਉਹ ਕੈਨੇਡਾ ਤੋਂ ਆਇਆ ਵਿਚਾਰਾ ਜਸਪ੍ਰੀਤ ਪਟਿਆਲੇ ਵਾਲਾ ਸਮੇਤ ਅਬੋਹਰ ਦੇ ਵਿੱਚ ਜਿਹੜੀਆਂ ਕਿਲਿੰਗਸ ਹੋਈਆਂ ਉਹ ਸਾਬਤ ਕਰਦੀਆਂ ਕਿ ਸਾਰਾ ਕੁਝ ਪੁਲਿਸ ਦੇ ਅਧਿਕਾਰ ਵਿੱਚ ਦਿੱਤਾ ਭਗਵੰਤਪਨ ਨੇ ਔਰ ਕੇਜਰੀਵਾਲ ਨੇ ਇਸ ਲਈ ਮੇਰੇ ਵੀਰੋ ਇਸ ਇਸ ਤਰ੍ਹਾਂ ਦੀ ਜ਼ਾਲਮ ਸਰਕਾਰ ਤੋਂ ਬਰੂਟਲ ਔਰ क्रूअल ਸਰਕਾਰ ਤੋਂ ਆਪਾਂ ਨੂੰ ਖਿਹੜਾ ਜ਼ਰੂਰ ਛਡਾਉਣਾ ਬਹੁਤ ਲਾਜ਼ਮੀ ਔਰ ਮਤ ਸਮਝਣਾ ਕਿ ਚਲੋ ਬਲੌਕ ਸੰਪੀਲ ਇਲੈਕਸ਼ਨ ਅਜਿਹਾ ਅਸੀਂ ਥੋੜੇ ਸਰਪੰਚ ਜੀ ਗ੍ਰਾਂਟ ਲੈ ਲਾਂਗੇ ਜੀ ਸਾਡੇ ਪਿੰਡ ਨੂੰ ਥੋੜਾ ਫਾਇਦਾ ਹੋ ਜਾਊਗਾ ਜੀ ਤੁਸੀਂ ਗ੍ਰਾਂਟ ਨਹੀਂ ਲੈ ਰਹੇ ਤੁਸੀਂ ਉਸ ਆਪਣੇ ਪੰਜਾਬ ਦੇ ਨਾਲ ਬਹੁਤ ਵੱਡਾ ਧੋਖਾ ਕਰਨ ਜਾ ਰਹੇ ਹੋ ਜਿਹੜੇ ਗ੍ਰਾਂਟਾਂ ਦੇ ਲਾਲਚ ਵਿੱਚ ਝਾੜੂ ਨੂੰ ਵੋਟਾਂ ਪਾਉਣਗੇ ਕਿਉਂਕਿ ਹੋ ਸਕਦਾ ਕੱਲ ਨੂੰ ਅੱਜ ਤੱਕ ਗ੍ਰਾਂਟ ਡੈਲਿੰਗ ਹੋ ਸਕਦਾ ਹੈ ਇਹੀ ਪਰਚੇ ਤੁਹਾਡੇ ਤੇ ਵੀ ਹੋਣਗੇ ਮੁੜ ਕੇ ਹੋ ਸਕਦਾ ਤੁਹਾਡੇ ਬੱਚਿਆਂ ਦੇ ਵੀ ਪਰਚੇ ਹੋਣਗੇ ਇਸ ਲਈ ਮੇਰੀ ਸਰਪੰਚਾਂ ਨੂੰ ਬਹੁਤ ਹੱਥ ਜੋੜ ਕੇ ਅਪੀਲ ਹੈ ਕਿ ਇਹਨਾਂ ਦੇ ਇਸ ਚਾਂਸੇ 'ਚ ਨਾ ਚਲੋ ਮੂੰਹ ਮਾਂ ਮੁਲਾਜਾ ਕਰਨਾ ਦਿਖਾਉਣਾ ਮਾੜਾ ਮੋਟਾ ਦਿਖਾ ਦਿਓ ਪਰ ਇੱਕ ਇੱਕ ਵੋਟ ਬੋਕਰ ਪਾਰਟੀ ਦੇ ਪੰਜਾਬ ਔਰ ਹਲਕਾ ਪੁਲੱਤ ਵਿੱਚ ਖਿਲਾਫ ਪੈਣੀ ਚਾਹੀਦੀ ਆ ਔਰ ਤੁਸੀਂ ਜਿੱਥੇ ਕਾਂਗਰਸ ਸਾਡੇ ਜਿੱਦਾਂ ਪੁਲੱਤ ਵਿੱਚ ਅਸੀਂ ਆਪੋਜੀਸ਼ਨ ਆ ਬਾਕੀ ਪੰਜਾਬ ਦੇ ਵਿੱਚ ਆਪੋਜੀਸ਼ਨ ਦੇ ਰਹੀ ਆ ਸਾਰੇ ਕਾਂਗਰਸ ਨੂੰ ਵੋਟਾਂ ਪਾ ਕੇ ਦਿਓ ਸ਼ਹੀਵਾਰ ਪੇਪਰ ਰਜੈਕਟ ਹੋ ਚੁੱਕੇ ਨੇ ਉਥੇ ਕਾਂਗਰਸ ਦਾ ਸ਼ਾਇਦ ਉਮੀਦਵਾਰ ਨੇ ਜਿਹੜਾ ਵੀ ਤੁਹਾਨੂੰ ਵਿਰੋਧੀ ਤਕੜਾ ਲੱਗਦਾ ਕਿ ਬੋਕਰ ਪਾਰਟੀ ਨੂੰ ਹਰਾ ਸਕਦਾ ਉਥੇ ਉਹਨਾਂ ਨੂੰ ਵੋਟਾਂ ਪਾ ਕੇ ਦਿਓ ਆਪਾਂ ਆਪਣੇ ਪੰਜਾਬ ਨੂੰ ਬਚਾਉਣਾ ਵਾ ਇਹ ਕੋਈ ਆ ਆਰਡੀਨਰੀ ਸਟੇਟ ਨਹੀਂ ਕਿ ਇਹ ਬੜੀ ਵਿਲੱਖਣ ਸਟੇਟ ਆ ਸਾਡੀਆਂ ਸਾਡੇ ਬਜ਼ੁਰਗਾਂ ਦਾ ਪੁਰਖਿਆਂ ਦਾ ਇੱਥੇ ਖੂਨ ਡੁੱਲਿਆ ਹੋਇਆ ਇਸ ਨੂੰ ਇਸ ਕਰਕੇ ਇੰਨਾ ਲਾਈਟਲੀ ਨਹੀਂ ਲੈਣਾ ਕਿ ਜੀ ਮੈਨੂੰ ਗ੍ਰਾਂਟ ਦਿੱਤੀ ਮੇਰੇ ਪਿੰਡ ਨੂੰ ਤਾਂ ਮੈਂ ਵੋਟਾਂ ਗ੍ਰਾਂਟ ਕੋਈ ਭਗਵੰਤਮਾਨ ਜਾਂ ਕੋਈ ਬੋਕਰ ਦਾ ਬੰਦਾ ਆਪਣੇ ਜੇਬ ਚੋਂ ਦੇ ਰਿਆ ਮੇਰੇ ਵੀਰੋ ਜੋ ਤੁਸੀਂ ਟੈਕਸ ਅਦਾ ਕਰਦੇ ਹੋ ਨਿਤ ਦਿਨ ਸਕੂਟਰ ਤੇਲ ਭਰਾਉਣੇ ਹੋ ਮੋਟਰਸਾਈਕਲ ਟਰੈਕਟਰਸ ਭਰਾਉਣੇ ਹੋ ਟਰੈਕਟਰ ਮੁੱਲ ਲੈਣੇ ਹੋ ਚਾਹ ਪੱਤੀ ਸਾਬਣ ਘਰ ਦਾ ਸਮਾਨ ਹਰ ਇੱਕ ਗੱਲ ਤੇ ਤੁਸੀਂ ਟੈਕਸ ਇਹ ਸਾਦਾ ਹੀ ਪੈਸਾ ਸਾਨੂੰ ਦੇਣ ਲੱਗੇ ਆਪਣੀ ਲੱਤ ਦੇ ਥੱਲੇ ਜਿਹੜਾ ਕੱਢਦੇ ਇਹ ਕਲਚਰ ਨੇ ਪੰਜਾਬ ਨੂੰ ਪਹਿਲਾਂ ਵੀ ਬਹੁਤ ਬਰਬਾਦ ਕੀਤਾ ਤੇ ਹੁਣ ਇਸ ਕਰਕੇ ਮੇਰੀ ਸਾਰੇ ਪੰਜਾਬ ਦੇ ਸਮੂਹ ਵੋਟਰਸ ਨੂੰ ਅਪੀਲ ਹੈ ਇਹ ਬਿਲਕੁਲ ਦਲੇਰਾਨਾ ਤਰੀਕੇ ਨਾਲ ਤਕੜੇ ਤਰੀਕੇ ਨਾਲ ਇਸ ਸਰਕਾਰ ਨੂੰ ਘਟੋ ਘਟ ਜੋ ਇਹਨਾਂ ਨੇ ਸਾਡੇ ਲੁੱਟਖੋਟ ਕੀਤੀ ਆ ਭ੍ਰਿਸ਼ਟਾਚਾਰ ਫੈਲਿਆ ਹੋਇਆ ਔਰ ਜਿਸ ਤੰਗ ਦੇ ਨਾਲ ਪੁਲਿਸ ਨੂੰ ਇੰਨਾ ਜਿਆਦਾ ਪਾਵਰਸ ਦਿੱਤੀਆਂ ਨੇ ਔਰ ਜਿਸ ਤੰਗ ਦੇ ਨਾਲ ਸਾਡੇ EMPLOYEES ਨੂੰ ਸਾਡੇ ਮੁਲਾਜ਼ਮਾਂ ਨੂੰ ਔਰਤਾਂ ਨੂੰ ਕੰਡਕਟਰਾਂ ਨੂੰ PRTC ਦੇ ਡਰਾਈਵਰਾਂ ਨੂੰ ਜੋ ਕੁੱਟਮਾਰ ਕੀਤੀ ਆ ਇਹ ਤੁਹਾਡੇ ਕੋਲ ਸੁਨਹਿਰੀ ਮੌਕਾ ਵਾ 14 ਤਰੀਕ ਨੂੰ ਇਹਨਾਂ ਨੂੰ ਕਰਾਰੀ ਪਾਛ ਦੇਣ ਦਾ ਕਰਾਰੀ ਹਾਰ ਦੇਣ ਦਾ ਮੈਨੂੰ ਇਹ ਮੈਂ ਤੁਹਾਡੇ ਨਾਲ ਤਾਂ ਵਿਚਾਰ ਸਾਂਝੇ ਕਰ ਰਿਹਾ ਕਿ ਮੈਨੂੰ ਬੜਾ ਅਫਸੋਸ ਹੁੰਦਾ ਜਦੋਂ ਮੈਂ ਆਪਣੇ ਸੂਬੇ ਵੱਲ ਦੇਖਦਾ ਤੇ ਆਪਣੇ ਸੂਬੇ ਦੇ ਪੁਰਖਿਆਂ ਨੂੰ ਦੇਖਦਾ ਤੇ ਮੁੜ ਕੇ ਆ ਆ ਭਗਵੰਤ ਮਾਨ ਦੀ ਸਰਕਾਰ ਨੂੰ ਦੇਖਦਾ ਤੇ ਪੁਲਿਸ ਤੰਤਰ ਤੇ ਭੈ ਪੀਤ ਮਾਹੌਲ ਨੂੰ ਦੇਖਦਾ ਆਸ ਕਰਦਾ ਕਿ ਤੁਸੀਂ ਮੇਰੀ ਗੱਲ ਤੇ ਜ਼ਰੂਰ ਕਰੋਗੇ ਐਨਆਰਆਈਸ ਨੂੰ ਮੇਰੀ ਵਿਸ਼ੇਸ਼ ਤੌਰ ਤੇ ਅਪੀਲ ਹੈ ਕਿ ਤੁਸੀਂ ਤਾਂ ਆਜ਼ਾਦ ਦੇਸ਼ ਵਿੱਚ ਬੈਠੇ ਹੋ ਕਿਰਪਾ ਕਰਕੇ ਆਪਣੇ ਆਪਣੇ ਪਿੰਡਾਂ ਵਿੱਚ ਸੁਣਿਆ ਲਾਓ ਹੋ ਸਕਦਾ ਤੁਹਾਡੇ ਵਿੱਚੋਂ ਵੀ ਕੋਈ ਸਰਪੰਚ ਬਣਿਆ ਹੋ ਉਹਨੂੰ ਵੀ ਸਮਝਾਓ ਕਿ ਕਾਕਾ ਸਰਪੰਚ ਦੇ ਮਹਿਜ਼ ਗ੍ਰਾਂਟ ਕਰਕੇ ਵੋਟ ਨਹੀਂ ਪਾਉਣੀ ਰੂਲਿੰਗ ਪਾਰਟੀ ਨੂੰ ਵੋਟ ਆਪੋਜੀਸ਼ਨ ਨੂੰ ਪਾ ਕੇ ਆਪਣੇ ਸਟੇਟ ਨੂੰ ਬਚਾਉਣ ਲਈ ਆਪਾਂ ਯਤਨ ਕੀਆ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ